ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ PunjabiFood ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ, ਬਹੁਤ ਹੀ ਅਲੱਗ ਤਰੀਕੇ ਦੇ ਨਾਲ ਤੇ ਬਹੁਤ ਹੀ ਪਰਤਾਂ ਵਾਲੀ ਵਧੀਆ ਟਿਪਸ ਐਂਡ ਟ੍ਰਿਕਸ ਦੇ ਨਾਲ ਮਿੱਠੀ ਮਟਰੀ, ਤੇ ਨਾਲ ਹੀ ਆਪਾਂ Namkeenmathri ਵੀ ਬਣਾਵਾਂਗੇ। ਬਹੁਤ ਹੀ ਘੱਟ ਚੀਜ਼ਾਂ ਦੇ ਨਾਲ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਆ। ਦੇਖਣ ਦੇ ਵਿੱਚ ਇੰਨੀ ਜ਼ਿਆਦਾ ਵਧੀਆ ਲੱਗਦੀ ਆ, ਜੇ ਤੁਸੀਂ ਇੱਕ ਵਾਰੀ ਇਹਨੂੰ ਆਪਦੇ ਗੈਸਟ ਜਾਂ ਫਿਰ ਖੁਦ ਖਾ ਲਿਆ ਤੇ ਇਹਨੂੰ ਬਾਰ-ਬਾਰ ਬਣਾਉਂਗੇ, ਇੰਨੀ ਵਧੀਆ ਇਹ। ਚਲੋ ਕਰਦੇ ਹਾਂ ਫਿਰ ਬਣਾਉਣਾ ਸ਼ੁਰੂ। ਇਹਦੇ ਲਈ ਮੈਂ ਇੱਥੇ ਇੱਕ ਪਰਾਤ ਲਈ ਆ, ਉਹਦੇ ਵਿੱਚ ਮੈਂ ਪਾ ਰਹੀ ਹਾਂ ਇੱਕ ਕੌਲੀ ਮੈਦਾ। ਕੋਈ ਵੀ ਘਰ ਦੀ ਕੌਲੀ ਲੈ ਲਿਓ, ਜਿੰਨੀ ਕੌਲੀ ਬਣਾਉਣਾ ਚਾਹੋ ਉਨੀ ਕੌਲੀ ਜਿਹੜਾ ਮੈਦਾ ਲੈ ਲੈਣਾ ਆ। ਮੈਦੇ ਦੀ ਜਗ੍ਹਾ 'ਤੇ ਤੁਸੀਂ ਆਟਾ ਵੀ ਵਰਤ ਸਕਦੇ ਆ, ਪਰ ਮੈਦੇ ਨਾਲ ਜ਼ਿਆਦਾ ਵਧੀਆ ਬਣੂਗੀ। ਫਿਰ ਇਹਦੇ ਵਿੱਚ ਇੱਕ ਚੁਟਕੀ ਲੂਣ ਪਾਉਣਾ ਆ, ਕਿਉਂਕਿ ਕੋਈ ਵੀ ਮਿੱਠੀ ਚੀਜ਼ ਦੇ ਵਿੱਚ ਜਦੋਂ ਆਪਾਂ ਲੂਣ ਪਾਉਂਦੇ ਹਾਂ ਤਾਂ ਉਹ ਵਧੀਆ ਬਣਦੀ ਆ। ਚਾਰ ਚਮਚ ਤੇਲ ਪਾਉਣੇ ਆ, ਚੰਗੀ ਤਰੀਕੇ ਨਾਲ ਮਿਲਾ ਦੇਣਾ ਆ। ਤੇਲ ਦੀ ਜਗ੍ਹਾ ਦੇਸੀ ਘਿਓ ਵੀ ਵਰਤ ਸਕਦੇ ਆ ਤੁਸੀਂ, ਪਿਘਲਾ ਕੇ ਦੇਸੀ ਘਿਓ ਪਾ ਲੈਣਾ ਆ। ਅਤੇ ਚੰਗੀ ਤਰੀਕੇ ਨਾਲ ਮਿਲਾਉਣ ਤੋਂ ਬਾਅਦ 'ਚ ਇੱਦਾਂ ਮੁੱਠੀ ਬਣਨੀ ਚਾਹੀਦੀ ਆ। ਫਿਰ ਇਹਨੂੰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਸੈਮੀ ਸੋਫਟ ਜਿਹਾ, ਯਾਨੀ ਕਿ ਬਹੁਤਾ ਸਖਤ ਨਹੀਂ, ਬਹੁਤਾ ਨਰਮ ਨਹੀਂ, ਆਪਾਂ ਇਹਨੂੰ ਗੁੰਨ ਲੈਣਾ ਆ। ਇਹ ਦੇਖੋ, ਹੁਣ ਆਪਾਂ ਇਹਨੂੰ ਅਲੱਗ-ਅਲੱਗ ਜਿਹੜੇ ਇਹਦੇ ਪਾਰਟ ਕਰ ਦੇਣੇ ਆ ਥੋੜ੍ਹੇ ਜਿਹੇ, ਅਤੇ ਫਿਰ ਆਪਾਂ ਇਹਦੇ ਛੋਟਾ ਜਿਹਾ ਗੋਲਾ ਲੈਣਾ ਆ ਅਤੇ ਇਹਨੂੰ ਵੇਲ ਲੈਣਾ ਹੈ। ਥੋੜ੍ਹਾ ਜਿਹਾ ਆਟਾ ਲਗਾ ਲੈਣਾ ਹੈ ਜੇ ਲੋੜ ਹੋਈ ਤੇ, ਜ਼ਿਆਦਾ ਨਹੀਂ ਲਗਾਉਣਾ ਆਟਾ, ਬਹੁਤ ਥੋੜ੍ਹਾ ਜਿਹਾ ਲਗਾਉਣਾ, ਅਤੇ ਇਹਨੂੰ ਪਤਲਾ ਵੇਲਣਾ ਹੈ ਬਿਲਕੁਲ। ਫਿਰ ਇਹ ਦੇਖੋ ਕਿੰਨਾ ਪਤਲਾ ਆ, ਇੰਨਾ ਹੀ ਆਪਣਾ ਹੋਣਾ ਚਾਹੀਦਾ ਆ। ਫਿਰ ਲੈਣੀ ਆ ਕੋਈ ਵੀ ਕਰਦ ਜਾਂ ਫਿਰ ਪੀਜ਼ਾ ਕਟਰ, ਉਹਨਾਂ ਇੱਦਾਂ ਥੋੜ੍ਹਾ ਥੋੜ੍ਹਾ ਇੱਦਾਂ ਗੈਪ ਛੱਡਦੇ ਹੋਏ ਇਹਨੂੰ ਕੱਟ ਲੈਣਾ ਹੈ ਇਸ ਤਰੀਕੇ ਨਾਲ। ਫਿਰ ਜਿਹੜਾ ਹੈ ਉਹ ਨੋਰਮਲ ਆਟਾ ਜਿਹੜਾ ਹੁੰਦਾ ਹੈ ਉਹੀ ਇਹਦੇ ਉੱਤੇ ਪਾਉਣਾ ਹੈ ਥੋੜ੍ਹਾ ਜਿਹਾ, ਤਾਂ ਜੋ ਜਿਹੜੀਆਂ ਜਿਹੜੀਆਂ ਲੇਅਰ ਆ ਉਹ ਚਿਪਕਣ ਨਾ, ਖੁੱਲ੍ਹੀਆਂ ਖੁੱਲ੍ਹੀਆਂ ਬਣਨ ਬਿਲਕੁਲ। ਵੇਲਣ ਦੇ ਵਿੱਚ ਮੈਂ ਜਿਹੜਾ ਹੈ ਨੋਰਮਲ ਆਪਣਾ ਘਰ ਦਾ ਜਿਹੜਾ ਆ ਉਹ ਆਟਾ ਵਰਤ ਰਹੀ ਹਾਂ, ਮੈਦਾ ਨਹੀਂ ਵਰਤ ਰਹੀ। ਅਤੇ ਇਸ ਤਰੀਕੇ ਨਾਲ, ਜਿਸ ਤਰੀਕੇ ਨਾਲ ਵੀਡੀਓ 'ਤੇ ਦਿਖਾਇਆ ਜਾ ਰਿਹਾ ਇਸ ਤਰੀਕੇ ਨਾਲ ਕਰਨਾ ਹੈ। ਅਤੇ ਜਿਹੜਾ ਲਾਸਟ ਵਾਲਾ ਫੋਲਡ ਆ ਉਹ ਨੀਚੇ ਨੂੰ ਮਾਰਨਾ ਹੈ ਆਪਾਂ। ਫਿਰ ਇਹਨੂੰ ਹਲਕਾ, ਬਿਲਕੁਲ ਹਲਕੇ ਹੱਥ ਨਾਲ ਵੇਲਣਾ ਹੈ, ਜਮ੍ਹਾਂ ਹਲਕੇ ਹੱਥ ਨਾਲ। ਅਤੇ ਬਹੁਤ ਹੀ ਵਧੀਆ ਲੇਅਰਸ ਆ ਇਹਦੀਆਂ ਬਣੀਆਂ। ਇਹ ਦੇਖੋ ਕਿੰਨੀ ਸੋਹਣੀ ਸ਼ੇਪ ਆਈ ਆ, ਬਹੁਤ ਹੀ ਵਧੀਆ ਬਣੂਗਾ। ਜੇ ਤੁਸੀਂ ਇਹਨੂੰ ਕਿਸੇ ਦੇ ਅੱਗੇ ਸਰਵ ਕਰੋਗੇ ਤਾਂ ਇੱਦਾਂ ਲੱਗੂਗਾ ਕਿ ਬਾਹਰੋਂ ਲਿਆਂਦਾ, ਇੰਨਾ ਫੈਂਸੀ। ਬਹੁਤ ਹੀ ਟੇਸਟੀ ਇਹ ਮਠਿਆਈ ਹੈ ਅਤੇ ਨਾਲੇ ਨਾ ਹੀ ਬਹੁਤੀ ਮਿੱਠੀ ਹੁੰਦੀ ਹੈ। ਇੱਦਾਂ ਹੀ ਮੈਂ ਸਾਰੀਆਂ ਮਠਰੀਆਂ ਬਣਾ ਲਈਆਂ ਸੀਗੀਆਂ ਅਤੇ ਥੋੜ੍ਹਾ ਜਿਹਾ ਆਟਾ ਮੈਂ ਸਾਈਡ 'ਤੇ ਰੱਖਤਾ ਸੀਗਾ। ਇਹਦੇ ਵਿੱਚ ਮੈਂ ਸਵਾਦ ਅਨੁਸਾਰ ਲੂਣ ਪਾਇਆ, ਥੋੜ੍ਹੀ ਜਿਹੀ Ajwain ਪਾਈ ਆ ਅਤੇ ਇਹਨੂੰ ਮਿਲਾ ਕੇ ਵੇਲ ਲਿਆ। ਸੇਮ ਉਸੇ ਤਰੀਕੇ ਨਾਲ ਹੀ ਬਣਾ ਲਿਆ ਆ। ਮੈਂ ਸੋਚਿਆ ਕਿ ਨਾਲ ਥੋੜ੍ਹੀ Namkeenmathri ਵੀ ਬਣ ਜਾਏ। ਇੱਕ ਹੀ ਆਟੇ ਦੇ ਨਾਲ ਆਪਣੀ ਦੋਨੇ ਮਟਰੀਆਂ ਬਣ ਗਈਆਂ। ਦੇਖੋ, ਇਹਨੂੰ ਮੈਂ ਵੇਲਿਆ ਨਹੀਂ ਹੈਗਾ, ਇਹਨੂੰ ਮੋਟਾ ਹੀ ਰੱਖਿਆ ਮੈਂ। ਅਤੇ ਦੇਖੋ ਹੁਣ ਇੱਥੇ ਤੇਲ ਗਰਮ ਹੋਣੇ ਰੱਖਿਆ। ਦੇਖੋ ਮੈਂ ਛੋਟੀ ਜਿਹੀ ਗੋਲੀ ਪਾਈ ਹੈ, ਬਹੁਤ ਹੀ ਹਲਕਾ ਜਿਹਾ ਗਰਮ ਆ ਤੇਲ, ਬਹੁਤ ਹੀ ਹਲਕਾ। ਅਤੇ ਉਦੋਂ ਆਪਾਂ ਜਿਹੜਾ ਇਹਦੇ ਵਿੱਚ ਸਾਰੇ ਆਪਣੇ ਪਾ ਦੇਣੇ ਆ ਇਹ, ਅਤੇ ਇਹਨੂੰ ਘੱਟ ਗੈਸ 'ਤੇ ਪਕਾਉਣਾ ਹੈ ਤਾਂ ਜੋ ਇਹਦੀਆਂ ਵਧੀਆ ਲੇਅਰਸ ਜਿਹੜੀਆਂ ਉਹ ਖੁੱਲ੍ਹ ਸਕਣ ਅਤੇ ਬਹੁਤ ਹੀ ਕ੍ਰਿਸਪੀ ਬਣ ਸਕੇ ਇਹ। ਇਹ ਦੇਖੋ ਹੁਣ ਆਪਾਂ ਇਹਨੂੰ ਬਸ ਇੱਦਾਂ ਹੀ ਜਿਹੜਾ ਉਹ ਹਲਕਾ ਜਿਹਾ ਤੇਲ ਮਾਰ ਦੇਣਾ ਇਹਦੇ ਉੱਤੇ ਅਤੇ ਫਿਰ ਆਪਾਂ ਇਹਨੂੰ ਇੱਦਾਂ ਛੱਡ ਦੇਣਾ। ਫਿਰ ਜਦੋਂ ਥੋੜ੍ਹਾ ਟਾਈਮ ਪੱਕੂਗਾ ਤਾਂ ਇਹ ਆਪ ਹੀ ਉੱਪਰ ਆ ਜਾਊਗਾ। ਫਿਰ ਇਹਨੂੰ ਇਹ ਦੇਖੋ ਚਲਾਉਣਾ ਹੈ ਅਤੇ ਇਹਨੂੰ ਬਿਲਕੁਲ ਟਾਈਟਲੀ ਲੌਕ ਕਰਿਓ। ਇਹ ਇੱਕ ਦੋ ਜਿਹੜੇ ਉਹ ਖੁੱਲ੍ਹ ਗਏ ਹਲਕੇ ਹਲਕੇ, ਪਰ ਉਹ ਸਹੀ ਆ। ਸੋ ਥੋੜ੍ਹਾ ਟਾਈਮ ਲਈ ਮੈਂ ਘੱਟ ਗੈਸ 'ਤੇ ਪਕਾਇਆ ਸੀ, ਬਾਅਦ ਵਿੱਚ ਮੀਡੀਅਮ ਕਰਤਾ ਸੀ ਅਤੇ ਬਹੁਤ ਹੀ ਵਧੀਆ ਕਲਰ ਜਦੋਂ ਇਹਦਾ ਆ ਗਿਆ ਉਦੋਂ ਮੈਨੂੰ ਕੱਢ ਲਿਆ ਸੀ। ਅਤੇ ਇੱਥੇ ਹੁਣ ਮੈਂ ਮਿੱਠੀ ਮਟਰੀ ਦੇ ਲਈ ਚਾਸ਼ਨੀ ਬਣਾ ਰਹੀ ਹਾਂ, ਜਿਹਦੇ ਲਈ ਮੈਂ ਅੱਧੀ ਕੌਲੀ ਖੰਡ ਲਈ ਆ ਅਤੇ ਅੱਧੀ ਕੌਲੀ ਤੋਂ ਘੱਟ ਪਾਣੀ ਪਾਇਆ ਆ, ਥੋੜ੍ਹਾ ਜਿਹਾ ਔਰੇਂਜ ਫੂਡ ਕਲਰ ਪਾਇਆ, ਆਪਸ਼ਨਲ ਆ ਬਿਲਕੁਲ। ਅਤੇ ਫਿਰ ਇਹਦੀ ਇੱਕ ਤਾਰ ਦੀ ਜਿਹੜੀ ਉਹ ਚਾਸ਼ਨੀ ਆਪਾਂ ਬਣਾ ਲਈ ਆ। ਇਹ ਦੇਖੋ, ਇੱਕ ਤਾਰ ਦੀ ਬਣਨੀ ਚਾਹੀਦੀ ਹੈ। ਇਹ ਦੇਖੋ, ਬਹੁਤ ਹੀ ਥੋੜ੍ਹੀ ਜਿਹੀ ਚਾਸ਼ਨੀ ਬਣਾ ਰਹੀ ਹਾਂ ਮੈਂ ਤਾਂ ਜੋ ਸਾਰੀਆਂ ਮਟਰੀਆਂ 'ਤੇ ਲੱਗ ਜੇ, ਬਚੇ ਨਾ। ਇਹ ਦੇਖੋ, ਜਿੰਨਾ ਮੈਦਾ ਲੈਣਾ ਹੈ ਉਹ ਤੋਂ ਅੱਧੀ ਖੰਡ ਲੈਣੀ ਹੈ ਅਤੇ ਖੰਡ ਤੋਂ ਅੱਧਾ ਪਾਣੀ ਲੈਣਾ ਹੈ। ਇਹ ਦੇਖੋ ਕਿੰਨਾ ਸੋਹਣੀ ਲੇਅਰਸ ਆਪਣੀ, ਬਹੁਤ ਹੀ ਸੋਹਣੀ ਲੱਗਦੀ ਹੈ ਦੇਖਣ ਦੇ ਵਿੱਚ। ਹੁਣ ਆਪਾਂ ਇਹਨੂੰ ਇੱਦਾਂ ਕੋਟ ਕਰ ਲੈਣਾ ਆ। ਗੈਸ ਇੱਥੇ ਬੰਦ ਆ ਕਿਉਂਕਿ ਇੱਕ ਤਾਰ ਦੀ ਚਾਸ਼ਨੀ ਬਣ ਗਈ ਸੀ। ਹੁਣ ਇਹ ਦੇਖੋ, ਇਹਨੂੰ ਬਸ ਕੋਟ ਕਰ ਰਹੀ ਹਾਂ। ਜਿੰਨਾ ਤੁਸੀਂ ਮਿੱਠਾ ਖਾਣਾ ਪਸੰਦ ਕਰਦੇ ਆ ਉਨਾ ਟਾਈਮ ਰੱਖ ਸਕਦੇ ਆ। ਇਹ ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਇੱਦਾਂ ਮੈਂ ਸਾਰੇ ਕਰ ਲਏ ਸੀਗੇ ਅਤੇ ਹੁਣ ਥੋੜ੍ਹਾ ਜਿਹਾ ਇਹਦੇ ਉੱਤੇ ਪਿਸਤਾ ਪਾ ਦਿੰਦੇ ਹਾਂ ਤਾਂ ਜੋ ਹੋਰ ਵੀ ਜ਼ਿਆਦਾ ਸੋਹਣਾ ਲੱਗੇ ਦੇਖਣ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਪਰਤਾਂ ਕਿੰਨੀਆਂ ਵਧੀਆ ਖੁੱਲ੍ਹੀਆਂ ਹੋਈਆਂ ਆ। ਅਤੇ ਜੇ ਤੁਹਾਨੂੰ ਇਹ ਰੈਸਪੀ ਪਸੰਦ ਆਈ ਆ ਤਾਂ ਵੀਡੀਓ ਨੂੰ Like,Share ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਇੱਦਾਂ ਦੀਆਂ ਹੋਰ ਵਧੀਆ ਵਧੀਆ ਰੈਸਪੀਜ਼ ਦੇ ਲਈ।
ਆਪਣੀ MeethiMathri ਬਣ ਕੇ ਤਿਆਰ ਆ। ਜ਼ਰੂਰ ਇਹ ਰੈਸਪੀ ਨੂੰ ਟਰਾਈ ਕਰਿਓ। ਬਹੁਤ ਬਹੁਤ ਧੰਨਵਾਦ ਜੀ।